ਇੱਕ ਪਾਸੇ ਪੰਜਾਬ ਦੇ ਵਿੱਚ ਹੜ੍ਹਾਂ ਨੇ ਹਾਹਾਕਾਰ ਮਚਾਈ ਹੋਈ ਹੈ ਤਾਂ ਦੂਸਰੇ ਪਾਸੇ ਪਾਕਿਸਤਾਨ ਦੇ ਵਿੱਚ ਬੈਠਾ ਜੋ ਨਸ਼ਾ ਤਸਕਰਾਂ ਦਾ ਚਾਚਾ ਬਣਿਆ ਬੈਠਾ ਪੰਜਾਬ ਨੂੰ ਤਬਾਹ ਕਰਨ ਦੇ ਵਿੱਚ ਲੱਗਿਆ ਹੋਇਆ। ਅੱਜ ਅੱਠ ਕਿਲੋ ਬਰਾਮਦੀ ਕੀਤੀ ਗਈ ਹੈ, ਕਿੰਨੇ ਉਸ ਦੇ ਵਿੱਚ ਅਕਿਊਜ਼ਡ ਅਰੈਸਟ ਹੋਏ ਨੇ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਨੇ। ਭੁੱਲਰ ਸਾਹਿਬ, ਅੱਜ ਦੀ ਜੋ ਬਰਾਮਦੀ ਆ ਕਿੰਨੀ ਔਰ ਕਿੰਨੇ ਲੋਕ ਜਿਹੜੇ ਅਰੈਸਟ ਹੋਏ ਨੇ?
ਅੱਠ ਕਿਲੋ ਇੱਕ ਸੌ ਸਤਾਸੀ ਗ੍ਰਾਮ ਹੀਰੋਇਨ ਅਸੀਂ ਰਿਕਵਰ ਕੀਤੀ ਹੈ ਜੀ ਪੁਲਿਸ ਸਟੇਸ਼ਨ ਛੇਹਰਟਾ ਦੀ ਪੁਲਿਸ ਐਸਐਚਓ ਵਿਨੋਦ ਕੁਮਾਰ ਦੀ ਰਹਿਨੁਮਾਈ 'ਚ, ਔਰ ਇਹਦੇ ਛੇ ਲੋਕ ਅ, ਗ੍ਰਿਫਤਾਰ ਹੋਏ ਆ। ਇਹਦੇ ਸੋਨੀ ਸਿੰਘ ਇੱਕ ਬੜਾ ਨੋਟੋਰੀਅਸ ਸਮਗਲਰ ਹੈ, ਜਿਹਦੇ ਖਿਲਾਫ ਛੇ ਮੁਕੱਦਮੇ ਵੱਖ-ਵੱਖ ਥਾਣਿਆਂ 'ਚ ਦਰਜ ਹੈ ਔਰ ਏਐਨਟੀਐਫ ਦੇ ਵਿੱਚ ਮੋਹਾਲੀ ਵੀ ਪਰਚਾ ਦਰਜ ਹੈ। ਚਾਚਾ ਜਿਹੜਾ ਸਮਗਲਰ ਸੋ ਕਾਲਡ ਹੈਗਾ ਪਾਕਿਸਤਾਨ ਬੈਠਾ, ਉਹਦੇ ਰਾਹੀਂ ਇਹ ਸਾਰੀਆਂ ਡਰੋਨ ਰਾਹੀਂ ਇੰਟਰਨੈਸ਼ਨਲ ਬਾਰਡਰ ਤੋਂ ਪੁਸ਼ ਕੀਤੀਆਂ ਗਈਆਂ ਔਰ ਪਹਿਲਾਂ ਦੱਸੀਆਂ ਅ, ਜਿਹੜੀਆਂ ਡੈਸਟੀਨੇਸ਼ਨਸ ਨੇ ਉਹਨਾਂ ਤੇ ਡ੍ਰੌਪਿੰਗ ਹੋਈ ਤੇ ਉੱਥੋਂ ਪਿਕਅਪ ਕੀਤਾ। ਤੇ ਸੋਨੀ ਸਿੰਘ ਦਾ ਅੱਗੇ ਸੰਪਰਕ ਸੀਗਾ ਗੁਰਸੇਵਕ, ਅਜਨਾਲਾ ਸੈਕਟਰ ਦਾ ਇੱਕ ਪ੍ਰਾਈਵੇਟ ਟੀਚਰ ਹੈ, ਵੈਸੇ ਅੱਠ ਨੌਂ ਮਹੀਨੇ ਤੋਂ ਬੜਾ ਐਕਟਿਵਲੀ ਡਰੱਗ ਟ੍ਰੇਡ ਦੇ ਵਿੱਚ ਸ਼ਾਮਲ ਹੈ ਔਰ ਕਾਫੀ ਕਨਸਾਈਨਮੈਂਟਸ ਇੱਧਰ ਉੱਧਰ ਕਰ ਚੁੱਕਿਆ। ਗੁਰਸੇਵਕ ਤੇ ਉਹਦੇ ਚਾਰ ਹੋਰ ਸਾਥੀ ਜਿਹੜੇ ਆ ਅਜਨਾਲਾ ਏਰੀਏ ਦੇ, ਉਹ ਵੀ ਅਸੀਂ ਫੜੇ ਆ। ਅੱਠ ਕਿਲੋ ਹੀਰੋਇਨ ਬਰਾਮਦ ਹੋਈ ਆ ਗੁਰਸੇਵਕ ਤੋਂ ਔਰ ਉਹ ਮੋਡਸ ਆਪਰੈਂਡੀ ਉਹਦਾ ਇਹੀ ਸੀ ਕਿ ਕਿਸੇ ਹੋਟਲ 'ਚ ਜਾ ਕੇ ਕਮਰਾ ਬੁੱਕ ਕਰਾ ਕੇ ਉੱਥੇ ਕੰਸਾਈਨਮੈਂਟ ਡੰਪ ਕਰਕੇ ਉੱਥੋਂ ਅੱਗੇ ਡਿਸਟ੍ਰੀਬਿਊਸ਼ਨ ਕਰਾਉਂਦਾ ਸੀ। ਜਿਹੜੀ ਡਿਸਟ੍ਰੀਬਿਊਸ਼ਨ ਵੀ ਹੈ, ਉਹ ਵੀ ਦਿਨ ਦਿਹਾੜੇ ਕਿਸੇ ਭੀੜ ਭੜੱਕੇ ਵਾਲੇ ਏਰੀਏ ਦਾ ਹੀ ਪੁਆਇੰਟ ਫਿਕਸ ਕੀਤਾ ਜਾਂਦਾ ਸੀ, ਸੋ that ਕਿਸੇ ਨੂੰ ਸ਼ੱਕ ਨਾ ਪਵੇ। ਜਿਹੜੇ ਉਹਦੇ ਸਾਥੀ ਨੇ ਸਾਰੇ ਅਜਨਾਲਾ ਏਰੀਏ ਦੇ, ਉਹ ਹੈਗੇ ਵਿਸ਼ਾਲਦੀਪ, ਜਿਹਦੇ ਖਿਲਾਫ ਸਲੀਮ ਟਾਬਰੀ ਲੁਧਿਆਣਾ ਦੇ ਵਿੱਚ ਪਰਚਾ ਹੀਰੋਇਨ ਦਾ ਵੀ ਦਰਜ ਹੈ ਪਹਿਲਾਂ। ਗੁਰਪ੍ਰੀਤ ਹੈਗਾ, ਇਹਦੇ ਖਿਲਾਫ ਪਰਚਾ ਕੋਈ ਨਹੀਂ ਦਰਜ, ਔਰ ਅਰਸ਼ਦੀਪ ਹੈ, ਜਿਹਦੇ ਖਿਲਾਫ ਰਮਦਾਸ ਥਾਣੇ 'ਚ ਅੰਮ੍ਰਿਤਸਰ ਰੂਰਲ 'ਚ ਪਰਚਾ ਦਰਜ ਹੈ। ਸੋ ਇਹ ਉਸ ਏਰੀਏ ਦੇ ਭੇਤੀ ਸੀ ਔਰ ਫਲੱਡਸ ਦੇ ਟਾਈਮ ਤੇ ਜਦੋਂ ਕਿ ਲੋਕਾਂ ਦੀ ਅਟੈਂਸ਼ਨ ਜਾਨ ਮਾਲ ਦੀ ਰੱਖਿਆ ਵਾਸਤੇ ਲੱਗੀ ਹੋਈ ਹੈ ਤੇ ਇਹ ਆਪਣੇ ਕਾਲੇ ਧੰਦੇ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਸਾਡੀ ਪੁਲਿਸ ਨੇ ਬੜੀ ਅੱਛੇ ਇੰਟੈਲੀਜੈਂਸ ਬੇਸਡ ਆਪਰੇਸ਼ਨ 'ਚ ਇਹ ਸਾਰਾ ਕਾਰਟਲ ਜਿਹੜਾ ਉਹ ਬਸਟ ਕੀਤਾ।
ਸਰ, ਸਾਰੇ ਪਾਸੇ ਪਾਣੀ ਹੈ ਇਸ ਵੇਲੇ, ਚਾਹੇ ਕੁਛ ਹਿੱਸਾ ਪਾਕਿਸਤਾਨ ਦਾ ਵੀ ਪਾਣੀ ਦੇ ਨਾਲ ਲੱਥਪੱਥ ਆ। ਕਿਤੇ ਕਿਸੇ ਪਰਿਵਾਰ ਨੂੰ ਕੋਈ ਇਹਨਾਂ ਵੱਲੋਂ ਇਹ ਤੇ ਨਹੀਂ ਕਿਹਾ ਗਿਆ ਸੀਗਾ ਕਿ ਕੁਛ ਨਾ ਕੁਛ ਤੁਹਾਨੂੰ ਵੀ ਉਹਦੇ ਵਿੱਚੋਂ ਮਿਲੂਗਾ, ਸਾਡਾ ਜਿਹੜਾ ਡਰੋਨ ਆ ਉੱਥੇ ਜਿਹੜਾ ਉਤਾਰ ਲਿਆ ਜਾਵੇ?
ਨਹੀਂ, ਇਹੋ ਜਿਹੀ ਗੱਲ ਕੋਈ ਸਾਹਮਣੇ ਨਹੀਂ ਆਈ। ਤੁਹਾਨੂੰ ਪਤਾ ਜਿਹੜੇ ਬੰਦੇ ਕ੍ਰਿਮੀਨਲ ਹੈਗੇ, ਉਹਨਾਂ ਨੇ ਉਹਨਾਂ ਨੂੰ ਅ, ਆਪਣੇ ਸੈਲਫਿਸ਼ ਮੋਟਿਵ ਹੁੰਦੇ ਉਹਨਾਂ ਦੇ ਔਰ ਪੈਸਾ ਹੀ ਮੁੱਖ ਰੱਖਦੇ ਆ ਜੇ ਸਪੈਸ਼ਲੀ ਡਰੱਗ ਸਮਗਲਰ ਨੇ। ਤਾਂ ਉਹ ਅ, ਕੋਈ ਇਹੋ ਜਿਹੀ ਚੀਜ਼ ਸਾਹਮਣੇ ਨਹੀਂ ਆਈ, ਆਪਣੇ ਤੌਰ ਤੇ ਕੀਤਾ, ਕਿਉਂਕਿ ਉਸ ਏਰੀਏ ਦੇ ਬਹੁਤ ਜ਼ਿਆਦਾ ਪ- ਭੇਤੀ ਨੇ, ਉੱਥੋਂ ਦੇ ਰਹਿਣ ਵਾਲੇ ਨੇ ਔਰ ਸਾਰੇ ਏਰੀਏ ਦੇ ਜਾਣੂ ਨੇ।
Sir, anti drone van van ਬੜੀ ਜਗ੍ਹਾ ਤੇ ਲੱਗੀਆਂ ਹੋਈਆਂ ਨੇ ਜੋ ਡਰੋਨ ਨੂੰ ਮਤਲਬ ਰੋਕਦੀਆਂ ਨੇ, ਕੀ ਉਸ ਜਗ੍ਹਾ ਦੇ ਉੱਤੇ ਵੈਨ ਨਹੀਂ ਹੈਗੀਆਂ ਜਿਹੜੀਆਂ ਇਹਨਾਂ ਤੇ ਕੰਮ ਕਰ ਸਕਣ?
ਦੇਖੋ, ਉਹ ਅਲੱਗ-ਅਲੱਗ ਏਰੀਏ 'ਚ ਡਿਪਲੋਇਮੈਂਟ ਹੈ। ਸਾਡਾ ਵੱਡਾ ਬਾਰਡਰ ਹੈ, ਹਰ ਜਗ੍ਹਾ ਨਹੀਂ ਹੋ ਸਕਦੀ ਔਰ ਕਈ ਜਗ੍ਹਾ ਜਿਹੜੀ ਹਾਈਟ ਬੜੀ ਉੱਚੀ ਲੈ ਜਾਂਦੇ ਡਰੇਨ ਦੇ, ਕਈ ਚੀਜ਼ਾਂ ਹੈਗੀਆਂ ਉਹ ਫੈਕਟਰਸ। ਔਰ ਇਹਨਾਂ ਦਿਨਾਂ 'ਚ ਤਾਂ ਤੁਹਾਨੂੰ ਪਤਾ ਹੈ ਫਲੱਡ ਕਰਕੇ ਉੱਥੇ ਮੂਵਮੈਂਟ ਹੀ ਬੜੀ ਕਰਟੇਲਡ ਹੈਗੀ ਹੈ ਸਿਕਿਉਰਿਟੀ ਫੋਰਸਸ ਦੀ ਵੀ।
ਸਰ, ਪਿਛਲੇ ਦਿਨਾਂ ਤੋਂ ਜੁਵੀਨਾਈਲਸ ਵੀ ਬੜੇ ਵਿੱਚ ਅਰੈਸਟ ਹੋਏ ਸੀਗੇ, ਕੋਈ ਇਹਨਾਂ ਦੇ ਨਾਲ ਕਿਸੇ ਦਾ ਕੰਟੈਕਟ ਹੋਇਆ?
ਜੁਵੀਨਾਈਲ ਨਹੀਂ ਹੈਗੇ, ਸਾਰੇ ਮੇਜਰ ਨੇ ਇਹ ਬੰਦੇ। ਔਰ ਜਿਵੇਂ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ, ਸੋਨੀ ਤੇ ਦੋ ਹੋਰ ਬੰਦੇ ਜਿਹੜੇ ਗੁਰਸੇਵਕ ਦੇ ਸਾਥੀ, ਉਹਨਾਂ ਦੇ ਖਿਲਾਫ ਪਰਚੇ ਵੀ ਹੈ। ਬਟ ਇਹ ਅਮ, ਜਿਹੜਾ ਗੁਰਸੇਵਕ ਅੱਠ ਨੌਂ ਮਹੀਨੇ ਤੋਂ ਕਾਫੀ ਐਕਟਿਵਲੀ ਇਹ ਕੰਮ ਕਰ ਰਿਹਾ।
ਤੇ ਇਸ ਤੋਂ ਬਾਅਦ ਕੋਈ ਹੋਰ ਵੀ ਜਿਹੜੇ ਮੈਂਬਰ ਅਰੈਸਟ ਹੋਣ ਦੀ ਉਮੀਦ ਹੈਗੀ ਆ ਕਿ ਇਸ ਤੋਂ ਬਾਅਦ ਦੀ ਅ, ਹੁਣ ਜਿਹੜੀ ਬਰਾਮਦੀ ਹੋਈ ਇਸ ਤੋਂ ਵੱਡੀ ਬਰਾਮਦੀ ਹੋਊਗੀ?
ਨਹੀਂ, ਦੇਖੋ, ਇਹ ਆਪਾਂ ਕਹਿਣਾ ਬੜਾ ਮੁਸ਼ਕਲ ਹੈ, ਬਟ ਡੈਫੀਨਿਟਲੀ ਅਸੀਂ ਲਿੰਕੇਜਸ ਤੇ ਹਵਾਲਾ ਨੈਟਵਰਕ, ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਸਭ ਤੇ ਉੱਤੇ ਅਸੀਂ ਜ਼ੋਰ ਦੇ ਰਹੇ ਹਾਂ।
ਸਰ, ਕੋਈ ਮੈਸੇਜ ਦੇਣਾ ਚਾਹੋਗੇ? ਇੱਕ ਪਾਸੇ ਤਾਂ ਲੋਕ ਅ, ਇਸ ਕਦਰ ਹੜ੍ਹਾਂ ਦੇ ਵਿੱਚ ਜੂਝ ਰਹੇ ਨੇ, ਆਪਣੀ ਜਾਨ ਮਾਲ ਦੇ ਨੂੰ ਬਚਾਉਣ 'ਚ ਲੱਗੇ ਹੋਏ ਨੇ, ਬਹੁਤ ਸਾਰੀ ਪੁਲਿਸ ਔਰ ਪ੍ਰਸ਼ਾਸਨ ਉਹਨਾਂ ਦੀ ਹੈਲਪ 'ਚ ਲੱਗਿਆ ਹੈ, ਬਹੁਤ ਸਾਰੀਆਂ ਅ, ਸੁਸਾਇਟੀਆਂ ਨੇ ਜਿਹੜੀਆਂ ਲੋਕਾਂ ਨੂੰ ਚੀਜ਼ਾਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ, ਲੇਕਿਨ ਇਹੋ ਜਿਹੇ ਲੋਕ ਜਿਹੜੇ ਅਜਿਹੇ ਕਾਰਿਆ ਕਰ ਰਹੇ ਨੇ, ਕੋਈ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ?
ਦੇਖੋ, ਮੈਂ ਤਾਂ ਹਮੇਸ਼ਾ ਹੀ ਇਹ ਕਹਿਣਾ ਕਿ ਸਾਡੇ ਯੂਥ ਨੂੰ ਵੀ ਕਿ ਮਿਹਨਤ ਕਰੋ, ਉਸੇ 'ਚ ਹੀ ਬਰਕਤ ਹੈ। ਇਸ ਨਜਾਇਜ਼ ਧੰਦੇ 'ਚ ਅਲਟੀਮੇਟਲੀ ਬੰਦਾ ਜੇਲ੍ਹ 'ਚ ਹੀ ਲੈਂਡ ਅਪ ਕਰਦਾ ਹੈ। ਔਰ ਸਪੈਸ਼ਲੀ ਜਦੋਂ ਮਨੁੱਖਤਾ ਦੇ ਉੱਤੇ, ਸਾਡੇ ਉੱਤੇ ਇੰਨੀ, ਸਾਡੇ ਭੈਣ ਭਰਾਵਾਂ ਦੇ ਉੱਤੇ, ਪਰਿਵਾਰਾਂ ਦੇ ਉੱਤੇ ਇੰਨੀ ਅ, ਵਿਪਤਾ ਆਈ ਹੋਈ ਹੈ, ਉਹਦੇ 'ਚ ਤੁਸੀਂ ਇਹੋ ਜਿਹੇ ਗੰਦੇ ਕੰਮ ਕਰ ਰਹੇ ਹੋ ਤੇ ਪ੍ਰਮਾਤਮਾ ਵੀ ਦੇਖਦਾ ਔਰ ਉਹ ਤੁਹਾਡੇ ਸਾਹਮਣੇ ਇਨਸਾਫ, ਸਾਰੇ ਫੜੇ ਗਏ ਹੈ।
ਸਰ, ਤੁਹਾਡੇ ਵੱਲੋਂ ਵੀ ਇੱਥੋਂ ਪਹਿਲਾਂ ਸਮੱਗਰੀ ਭੇਜੀ ਗਈ ਆ, ਅੱਗੇ ਵੀ ਕੁਝ ਭੇਜ ਰਹੇ ਹੋ ਹੁਣ?
ਡੈਫੀਨਿਟਲੀ ਜੀ, ਦੇਖੋ, ਸਾਡੇ ਵਾਸਤੇ ਇਹ ਅ, ਇਸ ਤੋਂ ਵੱਡੀ ਗੱਲ ਕੀ ਹੈ ਕਿ ਸਾਡੇ ਜਿਹੜੇ ਭੈਣ ਭਰਾ ਨੇ, ਬਜ਼ੁਰਗ ਨੇ, ਪਰਿਵਾਰ ਨੇ, ਉਹ ਜੂਝ ਰਹੇ ਇਸ ਔਖੀ ਘੜੀ ਦੇ ਵਿੱਚ, ਤੋ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ ਔਰ ਜੋ ਵੀ ਮਦਦ ਹੈ, ਜੋ ਵੀ ਮਟੀਰੀਅਲ ਹੈ, ਉਹ ਅਸੀਂ ਅਸੈਸ ਕਰ ਰਹੇ ਹਾਂ, ਕਿਉਂਕਿ ਉੱਥੇ ਪਤਾ ਲੱਗਿਆ ਕਿ ਕਾਫੀ ਆਲਰੇਡੀ ਰਾਸ਼ਨ ਤੇ ਹੋਰ ਚੀਜ਼ਾਂ ਪਹੁੰਚ ਚੁੱਕੀਆਂ। ਸੋ ਜਿਵੇਂ ਜਿਵੇਂ ਜਿਹੜੇ ਜਿਹੜੇ ਏਰੀਏ ਜੋ ਉਸ ਚੀਜ਼ ਦੀ ਲੋੜ ਆ, ਉਹੀ ਅਸੀਂ ਆਪਣੀ ਸੈਲਰੀ ਚੋਂ ਸਾਰੇ ਪੁਲਿਸ ਵਾਲੇ ਕੰਟਰੀਬਿਊਟ ਕਰਕੇ ਭੇਜਾਂਗੇ।
ਮਿਹਰਬਾਨੀ ਸਰ। ਤੁਹਾਨੂੰ ਦੱਸ ਦਈਏ ਕਿ ਕਾਬਲੇ ਤਾਰੀਫ ਆਫੀਸਰ ਨੇ ਜਿਹੜੇ ਇਸ ਵੇਲੇ ਆਪਣੀ ਡਿਊਟੀ ਤਨ ਮਨ ਔਰ ਧਨ ਦੇ ਨਾਲ ਕਰ ਰਹੇ ਨੇ, ਲੇਕਿਨ ਹੜ੍ਹਾਂ ਦੀ ਮਾਰ ਦੇ ਵਿੱਚ ਇੱਕ ਪਾਸੇ ਲੋਕ ਜੂਝ ਰਹੇ ਨੇ ਤਾਂ ਦੂਸਰੇ ਪਾਸੇ ਸਮਗਲਰ ਜਿਹੜੇ ਨੇ ਉਹ ਆਪਣੇ ਪੈਸਾ ਕਮਾਉਣ ਦੇ ਵਿੱਚ ਲੱਗੇ ਹੋਏ ਨੇ। ਕਿਸ ਕਿਸ ਤਰੀਕੇ ਦੇ ਉਹ ਰੋਜ਼ ਢੰਗ ਲੱਭਦੇ ਨੇ, ਤੁਸੀਂ ਸੁਣ ਲਿਆ। ਇਸੇ ਹੀ ਤਰ੍ਹਾਂ ਦੀ ਇੱਕ ਹੋਰ ਖਬਰ ਲੈ ਕੇ ਪੇਸ਼ ਹੋਵਾਂਗੇ, ਤਦ ਤੱਕ ਲਈ ਦੇਖਦੇ ਰਹੋ N T V Punjab Himachal Haryana. Cameraman Harish ਦੇ ਨਾਲ ਕਸ਼ਮੀਰ ਸਿੰਘ ਗਿੱਲ।